ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਹਰ ਰੋਜ਼ ਸੁਣਦੇ ਹਾਂ, ਅੱਜ ਫੇਰ ਅਸੀਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਬ੍ਰਦਰ ਗਗਨਦੀਪ ਦੀ ਆ, ਜੋ ਕਿ ਨਕੋਦਰ ਸ਼ਹਿਰ ਦੇ ਰਹਿਣ ਵਾਲੇ ਨੇ। ਬ੍ਰਦਰ ਦੀ ਗਵਾਹੀ ਇਹ ਹੈ ਕਿ ਬ੍ਰਦਰ ਜਦੋਂ ਛੋਟੇ ਸਨ, ਉਸ ਸਮੇਂ ਇਹਨਾਂ ਦੇ ਫਾਦਰ ਇਹਨਾਂ ਤੋਂ ਦੂਰ ਹੋ ਗਏ ਔਰ ਇਹਨਾਂ ਦੇ ਫਾਦਰ ਜਦੋਂ ਇਹਨਾਂ ਤੋਂ ਦੂਰ ਹੋਏ ਤਾਂ ਇਹ ਬਹੁਤ ਜ਼ਿਆਦਾ ਬਿਮਾਰ ਸੀਗੇ, ਯਾਨੀ ਕਿ ਇਹਨਾਂ ਨੇ ਆਪਣੀ ਪੂਰੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਦੁੱਖਾਂ ਮੁਸੀਬਤਾਂ ਦਾ ਸਾਹਮਣਾ ਕੀਤਾ। ਬ੍ਰਦਰ ਜਦੋਂ ਬਿਲਕੁਲ ਛੋਟੇ ਸੀ ਅਤੇ ਬਹੁਤ ਜ਼ਿਆਦਾ ਬਿਮਾਰ ਸੀਗੇ, ਪਰ ਫਿਰ ਵੀ ਪਰਮੇਸ਼ਵਰ ਨੇ ਇਹਨਾਂ ਨੂੰ ਮੌਤ ਦੇ ਮੂੰਹ ਚੋਂ ਬਚਾਇਆ। ਆਪਾਂ ਪਰਮੇਸ਼ਵਰ ਨੂੰ ਨਹੀਂ ਜਾਣਦੇ, ਪਰ ਪਰਮੇਸ਼ਵਰ ਹਮੇਸ਼ਾ ਸਾਨੂੰ ਦੇਖਦਾ ਅਤੇ ਜਾਣਦਾ ਆ। ਸੱਚਮੁੱਚ ਪਰਮੇਸ਼ਰ ਨੇ ਇਸ ਭਰਾ ਦੀ ਜ਼ਿੰਦਗੀ ਨੂੰ ਬਚਪਨ 'ਚ ਵੀ ਬਚਾਇਆ ਔਰ ਉਸ ਤੋਂ ਬਾਅਦ ਜਦੋਂ ਭਰਾ ਥੋੜ੍ਹੇ ਵੱਡੇ ਹੋਏ ਤਾਂ ਕਾਫੀ ਮੁਸ਼ਕਿਲਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਿਆ। ਇਹਨਾਂ ਦੇ ਜਿਹੜੇ ਮਦਰ ਸੀਗੇ, ਉਹ ਦਿਹਾੜੀ ਕਰਦੇ ਸੀਗੇ, ਕੰਮ ਕਰਦੇ ਸੀਗੇ ਲੋਕਾਂ ਦੇ ਘਰਾਂ ਦੇ ਵਿੱਚ ਔਰ ਇਹਨਾਂ ਦਾ ਪਾਲਣ ਪੋਸ਼ਣ ਕਰਦੇ ਸੀਗੇ। ਔਰ ਬ੍ਰਦਰ ਦੀ ਇੱਕ ਸਿਸਟਰ ਅਤੇ ਨਾਨੀ ਜੀ ਸਨ ਅਤੇ ਇਹਨਾਂ ਦੇ ਜਿਹੜੇ ਫਾਦਰ ਸੀਗੇ, ਉਹ ਬਹੁਤ ਜ਼ਿਆਦਾ ਡਰਿੰਕ ਕਰਦੇ ਸੀ। ਇਸ ਕਰਕੇ ਜਿਹੜੇ ਇਹਨਾਂ ਦੇ ਮਦਰ ਸੀਗੇ, ਉਹ ਇਹਨਾਂ ਨੂੰ ਨਕੋਦਰ ਲੈ ਆਏ। ਉਸ ਤੋਂ ਬਾਅਦ ਜਦੋਂ ਇਹਨਾਂ ਦੇ ਇਹਨਾਂ ਦੇ ਇਹ ਨਾਨਕੇ ਘਰ ਦੇ ਵਿੱਚ ਇਹ ਰਹਿਣ ਲੱਗੇ, ਉਸ ਸਮੇਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲਾਂ ਮੁਸੀਬਤਾਂ ਆਈਆਂ। ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜਦੋਂ ਇਹ ਏਟਥ ਕਲਾਸ ਦੇ ਵਿੱਚ ਹੀ ਸਨ ਅਤੇ ਉਸ ਸਮੇਂ ਇਹਨਾਂ ਦੀ ਪੜ੍ਹਾਈ ਦੇ ਵਿੱਚ ਵੀ ਬਹੁਤ ਜ਼ਿਆਦਾ ਦਿੱਕਤਾਂ ਆਈਆਂ ਕਿ ਮਤਲਬ ਕਿ ਸਕੂਲ ਦੇ ਵਿੱਚ ਛੋਟੇ ਛੋਟੇ ਹੀ ਥੋੜ੍ਹੇ ਲੜਕੇ ਸਨ ਜਿਨ੍ਹਾਂ ਦੇ ਨਾਲ ਬਹੁਤ ਜ਼ਿਆਦਾ ਇਹਨਾਂ ਦਾ ਲੜਾਈ ਝਗੜਾ ਰਹਿੰਦਾ ਸੀਗਾ ਅਤੇ ਬ੍ਰਦਰ ਬਿਲਕੁਲ ਵੀ ਐਸੇ ਨਹੀਂ ਸਨ ਕਿ ਕਿਸੇ ਨਾਲ ਲੜਾਈ ਝਗੜਾ ਕਰਨ, ਪਰ ਫਿਰ ਵੀ ਹਰ ਜਗ੍ਹਾ 'ਤੇ ਇਹਨਾਂ ਦਾ ਵਿਰੋਧ ਕੀਤਾ ਜਾਂਦਾ ਸੀਗਾ, ਕਿਉਂਕਿ ਇਹ ਇੱਕ ਮਤਲਬ ਕਿ ਬਿਲਕੁਲ ਸ਼ਾਂਤ ਰਹਿਣ ਵਾਲੇ ਸੀਗੇ, ਕਿਸੇ ਨੂੰ ਕੁਛ ਨਹੀਂ ਸੀ ਕਹਿੰਦੇ, ਬੋਲਦੇ ਨਹੀਂ ਸੀ ਜ਼ਿਆਦਾ, ਮਤਲਬ ਕਿ ਆਪਣੇ ਹੀ ਮਸਤੀ ਦੇ ਵਿੱਚ, ਆਪਣੇ ਹੀ ਮੌਜ ਜਿਹੀ ਦੇ ਵਿੱਚ ਰਹਿੰਦੇ ਸੀਗੇ। ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਇਹਨਾਂ ਨੇ ਟੈਂਨਥ ਦੇ ਪੇਪਰ ਦਿੱਤੇ, ਟੈਂਨਥ ਦੇ ਪੇਪਰ ਦੇਣ ਤੋਂ ਬਾਅਦ ਇਹ ਭਰਾ ਫੇਲ ਹੋ ਗਏ। ਜਦੋਂ ਇਹ ਭਰਾ ਦਸਵੀਂ 'ਚੋਂ ਫੇਲ ਹੋਏ ਤਾਂ ਇਸ ਭਰਾ ਨੇ ਫੈਸਲਾ ਕੀਤਾ ਕਿ ਮਤਲਬ ਕਿ ਮੈਂ ਹੁਣ ਅੱਗੇ ਨਹੀਂ ਪੜ੍ਹਾਂਗਾ। ਇਹਨਾਂ ਦੀ ਮਦਰ ਨੇ ਇਹਨਾਂ ਨੂੰ ਬਹੁਤ ਸਮਝਾਇਆ, ਪਰ ਇਹ ਕਹਿੰਦੇ ਕਿ ਮੈਂ ਅੱਗੇ ਨਹੀਂ ਪੜ੍ਹੂੰਗਾ। ਉਸ ਤੋਂ ਬਾਅਦ ਕੀ ਹੋਇਆ ਕਿ ਇਹ ਨਾ ਸੰਡੇ ਦੀ ਸੰਡੇ ਸਤਸੰਗ 'ਤੇ ਜਾਂਦੇ ਹੁੰਦੇ ਸੀਗੇ ਅਤੇ ਉੱਥੇ ਜਦੋਂ ਸਤਸੰਗ 'ਤੇ ਜਾਂਦੇ ਸੀਗੇ, ਉਸ ਸਮੇਂ ਉੱਥੋਂ ਦੇ ਜਿਹੜੇ ਸਤਸੰਗ 'ਤੇ ਜਿਹੜੇ ਥਾਂ 'ਤੇ ਜਾਂਦੇ ਸੀਗੇ, ਉੱਥੋਂ ਦੇ ਡੇਰੇ ਦੇ ਦਾਸ ਸੀਗੇ।
ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਇਹਨਾਂ ਨੂੰ ਪੁੱਛਿਆ ਕਿ ਤੁਹਾਡੇ ਘਰ ਦੇ ਵਿੱਚ ਕੌਣ ਆ? ਅਤੇ ਇਹਨਾਂ ਨੇ ਦੱਸਿਆ ਕਿ ਮੇਰਾ ਮੇਰੀ ਭੈਣ ਆ ਔਰ ਮੇਰੀ ਨਾਨੀ ਜੀ ਆ। ਭੈਣ ਆ ਜੋ ਉਹਨਾਂ ਦੀ ਮੈਰਿਜ ਹੋ ਚੁੱਕੀ ਆ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਠੀਕ ਆ, ਕਿ ਤੂੰ ਕੰਮ ਕੀ ਕਰਦਾ ਆ? ਅਤੇ ਇਹਨਾਂ ਨੇ ਕਿਹਾ ਕਿ ਮੈਂ ਆਪਣੀ ਮਦਰ ਦੇ ਨਾਲ ਹੈਲਪ ਕਰਵਾਉਂਦਾ ਆ, ਕਿ ਮੈਂ ਜਿੱਥੇ ਵੀ ਕੰਮ ਮਿਲੇ ਮੈਂ ਕਰ ਲੈਂਦਾ ਆ। ਅਤੇ ਉਹਨਾਂ ਨੇ ਕਿਹਾ ਕਿ ਅਸੀਂ ਤੈਨੂੰ ਮਤਲਬ ਕਿ ਤੂੰ ਇੱਥੇ ਰਹਿਣ ਲੱਗ ਜਾ ਅਤੇ ਅਸੀਂ ਤੈਨੂੰ ਖਰਚਾ ਦੇਵਾਂਗੇ। ਅਤੇ ਬ੍ਰਦਰ ਬਿਨਾਂ ਆਪਣੇ ਘਰ ਦੱਸੇ, ਆਪਣੀ ਮਦਰ ਨੂੰ ਦੱਸੇ ਬਿਨਾਂ ਹੀ ਆਪਣੇ ਕੱਪੜੇ ਪੈਕ ਕਰਦਾ ਹੈ ਔਰ ਉਸ ਡੇਰੇ 'ਤੇ ਚਲ ਜਾਂਦਾ ਹੈ। ਤਾਂ ਉਸ ਡੇਰੇ 'ਤੇ ਜਾਣ ਤੋਂ ਬਾਅਦ ਇਹਨਾਂ ਦੀ ਮਦਰ ਨੂੰ ਜਦੋਂ ਪਤਾ ਲੱਗਦਾ ਹੈ ਕਿ ਇਹ ਸਤਸੰਗ ਘਰ ਦੇ ਵਿੱਚ ਰਹਿਣ ਲੱਗੇ ਆ, ਅਤੇ ਉਸ ਤੋਂ ਬਾਅਦ ਜਦੋਂ ਬ੍ਰਦਰ ਦੀ ਮੰਮਾ ਨੂੰ ਪਤਾ ਲੱਗਦਾ ਹੈ ਅਤੇ ਇਹਨਾਂ ਦੀ ਮਦਰ ਜਿਹੜੇ ਆ ਉਹ ਮਗਰ ਜਾਂਦੇ ਆ ਡੇਰੇ ਦੇ ਵਿੱਚ, ਅਤੇ ਡੇਰੇ ਵਾਲੇ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਉਸ ਦਾਸ ਦੇ ਵੱਲੋਂ ਕਿ ਅਸੀਂ ਤੁਹਾਡੇ ਮੁੰਡੇ ਨੂੰ ਕਾਬਿਲ ਬਣਾਵਾਂਗੇ, ਅਸੀਂ ਤੁਹਾਡੇ ਮੁੰਡੇ ਦੀ ਪੂਰੀ ਮਦਦ ਕਰਾਂਗੇ, ਅਸੀਂ ਇਹਨੂੰ ਮੀਨਸ ਕਿ ਕੋਈ ਮਿਊਜ਼ੀਕਲੀ ਕੁਛ ਸਿਖਾਵਾਂਗੇ ਔਰ ਇਸ ਦੇ ਬੇਸ 'ਤੇ ਅਸੀਂ ਇਹਨੂੰ ਬਾਹਰ ਭੇਜਾਂਗੇ। ਬਹੁਤ ਵੱਡੇ ਵੱਡੇ ਵਾਅਦੇ ਕੀਤੇ ਗਏ। ਅਤੇ ਮਦਰ ਵੀ ਥੋੜ੍ਹੇ ਅਣਭੋਲ ਸਨ, ਜਿਵੇਂ ਕਹਿ ਲਓ ਕਿ ਇੱਕ ਭੋਲੇ ਸੁਭਾਅ ਦੇ ਸੀਗੇ, ਤਾਂ ਉਹਨਾਂ ਨੇ ਉਵੇਂ ਹੀ ਮੰਨ ਲਿਆ ਕਿ ਚਲੋ ਸਾਡੇ ਗੁਰੂ ਸਾਨੂੰ ਕਹਿ ਰਹੇ ਆ ਅਤੇ ਅਸੀਂ ਉਸੇ ਤਰ੍ਹਾਂ ਹੀ ਕਰਨਾ ਆ। ਉਸ ਤੋਂ ਬਾਅਦ ਕੀ ਹੋਇਆ ਕਿ ਇਹ ਬ੍ਰਦਰ ਉੱਥੇ ਰਹਿਣ ਲੱਗੇ ਅਤੇ ਜਦੋਂ ਵੀ ਹਫ਼ਤੇ ਬਾਅਦ ਇਹਨਾਂ ਦੇ ਮਦਰ ਇਹਨਾਂ ਨੂੰ ਮਿਲਣ ਜਾਂਦੇ ਸੀਗੇ ਅਤੇ ਇਹਨਾਂ ਨੂੰ ਗੱਲ ਨਹੀਂ ਸੀ ਕਰਨ ਦਿੱਤੀ ਜਾਂਦੀ। ਅਤੇ ਉਸ ਉੱਥੇ ਜੋ ਇਹਨਾਂ ਦਾ ਕੰਮ ਸੀਗਾ, ਉੱਥੇ ਚਾਹ ਪਾਣੀ ਫੜਾਉਣ ਦਾ ਕੰਮ ਸੀਗਾ। ਉਸ ਤੋਂ ਇਲਾਵਾ ਉਹ ਇਹਨਾਂ ਨੂੰ ਕੁਛ ਵੀ ਨਹੀਂ ਸੀ ਦੱਸਦੇ। ਕਿਤੇ ਹਫ਼ਤੇ ਦੇ ਵਿੱਚ ਇਹਨਾਂ ਨੂੰ ਤਬਲੇ ਦੀ ਕਲਾਸ ਦਿੱਤੀ ਜਾਂਦੀ ਸੀ, ਉਹ ਵੀ ਕਿਤੇ ਅੱਧਾ ਘੰਟਾ ਇਹਨਾਂ ਨੂੰ ਸਿਖਾਇਆ ਜਾਂਦਾ ਸੀਗਾ। ਅਤੇ ਬ੍ਰਦਰ ਦੀ ਹਾਲਤ ਕੁਛ ਉੱਥੇ ਇਸ ਤਰ੍ਹਾਂ ਦੀ ਸੀਗੀ ਕਿ ਇਹਨਾਂ ਦੇ ਕੱਪੜੇ ਹਮੇਸ਼ਾ ਗੰਦੇ ਰਹਿੰਦੇ ਸੀਗੇ, ਕਿਉਂਕਿ ਉੱਥੇ ਇੱਕ ਸੇਵਾਦਾਰ ਦੀ ਤਰ੍ਹਾਂ ਰਹਿੰਦੇ ਸੀਗੇ। ਪੈਰਾਂ ਦੇ ਵਿੱਚ ਇਹਨਾਂ ਦੇ ਪਾੜ ਪਏ ਹੋਏ ਸੀਗੇ, ਬਿਆਈਆਂ ਜਿੱਦਾਂ ਫਟ ਜਾਂਦੀਆਂ, ਨੰਗੇ ਪੈਰੀਂ ਰਹਿਣਾ ਸਿਆਲਾਂ ਦੇ ਵਿੱਚ, ਅਤੇ ਇਸ ਤਰ੍ਹਾਂ ਦੀ ਕੁਛ ਕੰਡੀਸ਼ਨ ਭਰਾ ਦੀ ਹੋ ਚੁੱਕੀ ਸੀਗੀ। ਅਤੇ ਬਿਲਕੁਲ ਵੀ ਕਿਸੇ ਦੇ ਨਾਲ ਵਾਧੂ ਗੱਲ ਨਹੀਂ ਸੀ ਕਰਦੇ, ਉਹ ਕਰਨ ਹੀ ਨਹੀਂ ਸੀ ਦਿੰਦੇ ਗੱਲ ਕਿਸੇ ਨੂੰ। ਜਦੋਂ ਇਹ ਭਰਾ ਉੱਥੇ ਜਾਂਦੇ ਸੀਗੇ, ਮੀਨਸ ਕਿ ਇਹਨਾਂ ਦੀ ਮਦਰ ਇਹਨਾਂ ਨੂੰ ਮਿਲਣ ਦੇ ਲਈ ਜਾਂਦੇ ਸੀਗੇ, ਅਤੇ ਉਹ ਜਿਹੜੇ ਸੇਵਾਦਾਰ ਸੀਗੇ, ਸੇਵਾਦਾਰ ਸੀ ਉੱਥੇ ਦਾ, ਉਹ ਕੈਮਰੇ ਦੇ ਵਿੱਚ ਦੇਖ ਲੈਂਦਾ ਸੀਗਾ ਕਿ ਹੁਣ ਆਪਣੀ ਮਾਂ ਦੇ ਕੋਲ ਬੈਠਾ ਆ। ਅਤੇ ਉਹ ਕੀ ਕਰਦਾ ਸੀਗਾ ਕਿ ਉਸੇ ਵੇਲੇ ਇਸ ਭਰਾ ਨੂੰ ਆਵਾਜ਼ ਮਾਰ ਲੈਂਦੇ ਸੀਗੇ ਕਿ ਮੈਨੂੰ ਪਾਣੀ ਦੇ ਕੇ ਜਾ, ਮੈਨੂੰ ਚਾਹ ਦੇ ਕੇ ਜਾ, ਜਾਂ ਮੈਨੂੰ ਰੋਟੀ ਦੇ ਕੇ ਜਾ। ਇੱਦਾਂ ਮਤਲਬ ਕਿ ਉਹ ਇਹਨਾਂ ਨੂੰ ਮਾਂ ਪੁੱਤ ਨੂੰ ਦੋਨਾਂ ਤੋਂ ਵੱਖਰਾ ਹੀ, ਇੱਕ ਦੂਜੇ ਤੋਂ ਵੱਖਰਾ ਰੱਖਦੇ ਸੀਗੇ। ਤਾਂ ਲਾਸਟ ਦੇ ਵਿੱਚ ਕੀ ਹੋਇਆ ਕਿ ਅਚਾਨਕ ਕੁਛ ਐਸਾ ਹੋਇਆ ਜਿਸ ਦੇ ਕਾਰਨ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਤੰਗੀ ਆਉਣ ਲੱਗੀ।
ਇਹਨਾਂ ਦੀ ਮਦਰ ਵੀ ਕੰਮ ਕਰਦੇ ਸੀ, ਇਹਨਾਂ ਦੇ ਨਾਨੀ ਜੀ ਵੀ ਕੰਮ ਕਰਦੇ ਸੀਗੇ ਅਤੇ ਉੱਥੇ ਡੇਰੇ ਦੇ ਵਿੱਚ ਸੇਵਾ ਕਰਦੇ ਸੀਗੇ। ਤੋ ਜੋ ਵੀ ਉਹ ਮਹੀਨੇ ਦੇ ਬਾਅਦ ਕੋਈ ਦੋ ਹਜ਼ਾਰ ਜਾਂ ਪੰਦਰਾਂ ਸੌ ਰੁਪਈਆ ਇਹਨੂੰ ਦਿੰਦੇ ਸੀਗੇ ਅਤੇ ਉਹ ਮਦਰ ਜਿਹੜੇ ਇਹਨਾਂ ਦੇ ਸੀਗੇ ਉੱਥੇ ਹੀ ਦਾਨ ਕਰ ਆਉਂਦੇ ਸੀ। ਕੋਈ ਚਾਹ ਪਿਲਾ ਦੇਣੀ, ਕੋਈ ਭੁਜੀਆ ਖਵਾ ਦੇਣਾ, ਕੋਈ ਬਿਸਕੁਟ, ਕੋਈ ਰਸ ਵਗੈਰਾ ਲੈ ਜਾਣੀ ਜਾਂ ਕੋਈ ਐਸੀ ਕੋਈ ਚੀਜ਼ ਉੱਥੇ ਦੇ ਆਉਣੀ। ਮੀਨਜ਼ ਕਿ ਘਰ ਦਾ ਜਿਹੜਾ ਗੁਜ਼ਾਰਾ ਕਰਨ ਦਾ ਇੱਕੋ ਇੱਕ ਮਾਧਿਅਮ ਉਹ ਇਹੀ ਭਰਾ ਸਨ ਅਤੇ ਬਿਲਕੁਲ ਵੀ ਬੋਲਦੇ ਨਹੀਂ ਸੀਗੇ। ਅਤੇ ਇਹਨਾਂ ਦੇ ਉੱਪਰ ਕੋਈ ਜਾਦੂ ਟੂਣਾ ਵੀ ਸੀਗਾ ਜੋ ਬਚਪਨ ਤੋਂ ਹੀ ਇਹਨਾਂ ਦੇ ਉੱਪਰ ਕੀਤਾ ਗਿਆ ਸੀਗਾ। ਅਤੇ ਉਸ ਤੋਂ ਬਾਅਦ ਕੀ ਹੋਇਆ, ਇਹਨਾਂ ਦੇ ਘਰ ਦਾ ਪੂਰੀ ਤਰ੍ਹਾਂ ਨਾਲ ਢਾਂਚਾ ਹੀ ਬਦਲ ਗਿਆ ਅਤੇ ਫਿਰ ਇਹਨਾਂ ਦੇ ਘਰ ਦੇ ਅੰਦਰ ਦੁਸ਼ਟ ਆਤਮਾ ਦੇ ਅਟੈਕ ਹੋਣ ਲੱਗੇ। ਇਹਨਾਂ ਦੀ ਮਦਰ ਨੂੰ ਦੁਸ਼ਟ ਆਤਮਾ ਨੇ ਜਕੜ ਲਿਆ। ਮਦਰ ਬਹੁਤ ਦਿਨਾਂ ਤੱਕ ਬਿਮਾਰ ਰਹਿਣ ਲੱਗੇ, ਨਾਨੀ ਜੀ ਬਿਮਾਰ ਰਹਿਣ ਲੱਗੇ। ਉਸ ਤੋਂ ਬਾਅਦ ਇਸ ਭਰਾ ਨੂੰ ਜਦੋਂ ਉੱਥੋਂ ਲਿਆਉਣ ਦੀ ਗੱਲ ਕਰਦੇ ਸੀ ਤਾਂ ਉਹ ਉਹਨਾਂ ਨੂੰ ਆਉਣ ਨਹੀਂ ਸੀ ਦਿੰਦੇ। ਜਦੋਂ ਇਹ ਭਰਾ ਸਵੇਰੇ ਘਰ ਆਉਂਦੇ ਸੀਗੇ ਤਾਂ ਸ਼ਾਮ ਨੂੰ ਉਹ ਮਗਰ ਹੀ ਫੋਨ ਕਰਨ ਲੱਗ ਜਾਂਦੇ ਸੀਗੇ ਕਿ ਤੁਸੀਂ ਵਾਪਸ ਤੂੰ ਆ ਜਾ, ਵੀ ਸਾਨੂੰ ਤੇਰੇ ਬਿਨਾਂ ਉੱਥੇ ਕੋਈ ਚੀਜ਼ ਨਹੀਂ ਲੱਭ ਰਹੀ। ਅਤੇ ਜਦੋਂ ਇਹ ਭਰਾ ਘਰ ਨਹੀਂ ਸੀ ਰਹਿੰਦੇ ਤਾਂ ਬਹੁਤ ਜ਼ਿਆਦਾ ਮਨ ਇਹਨਾਂ ਦੀ ਮਦਰ ਦਾ ਦੁਖੀ ਹੁੰਦਾ ਸੀ ਕਿ ਇੱਕੋ ਇਕਲੌਤਾ ਮੁੰਡਾ ਮੇਰਾ ਅਤੇ ਉਹ ਵੀ ਉੱਥੇ ਹੈ ਅਤੇ ਅਗਰ ਸਾਨੂੰ ਕੁਛ ਹੋ ਗਿਆ ਤਾਂ ਸਾਨੂੰ ਕੌਣ ਦੇਖੇਗਾ। ਉਸ ਤੋਂ ਬਾਅਦ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਕੀ ਹੋਇਆ ਕਿ ਅਚਾਨਕ ਇਹਨਾਂ ਦੀ ਜਿਹੜੀ ਸਿਸਟਰ ਸੀਗੇ, ਉਹਨਾਂ ਦੀ ਉਹਨਾਂ ਦਾ ਡਿਵੋਰਸ ਹੋ ਗਿਆ ਕਿਸੇ ਵਜ੍ਹਾ ਦੇ ਕਰਕੇ, ਇੰਨਾ ਮੰਨਣ ਦੇ ਬਾਅਦ ਵੀ। ਅਤੇ ਉਹਨਾਂ ਦਾ ਜੋ ਡਿਵੋਰਸ ਹੋਇਆ, ਉਹ ਭੈਣ ਇਹਨਾਂ ਦੇ ਕੋਲ ਆਏ ਅਤੇ ਜਦੋਂ ਇਹਨਾਂ ਦੇ ਕੋਲ ਆਏ ਤਾਂ ਉਸ ਤੋਂ ਬਾਅਦ ਉਸ ਸੇਵਾਦਾਰ ਵੱਲੋਂ ਕੁਛ ਅਜਿਹੀ ਹਰਕਤ ਹੋਈ ਕਿ ਇਹਨਾਂ ਦਾ ਵਿਸ਼ਵਾਸ ਉੱਥੋਂ ਉੱਠ ਗਿਆ ਅਤੇ ਇਹ ਉੱਥੋਂ ਘਰ ਵਾਪਸ ਆ ਗਿਆ। ਤਾਂ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਸਿਸਟਰ ਦੀ ਮੈਰਿਜ ਹੋਈ ਅਤੇ ਉਸ ਤੋਂ ਬਾਅਦ ਉਹ ਜਦੋਂ ਪ੍ਰਭੂ ਦੇ ਵਿੱਚ ਆਏ ਤਾਂ ਉਸ ਤੋਂ ਬਾਅਦ ਇਹਨਾਂ ਦੇ ਬਾਰੇ 'ਚ ਵੀ ਪ੍ਰਾਰਥਨਾ ਕੀਤੀ ਗਈ। ਅਤੇ ਜਦੋਂ ਇਹਨਾਂ ਦੀ ਸਿਸਟਰ ਕਹਿ ਰਹੇ ਸੀਗੇ ਕਿ ਤੁਸੀਂ ਜਾਓ ਅਤੇ ਚਰਚ ਜਾਓ, ਤੁਸੀਂ ਕਿਸੇ ਵੀ ਚਰਚ ਚਲ ਜਾਓ, ਵੀ ਤੁਹਾਡੇ ਲਈ ਪ੍ਰਾਰਥਨਾ ਕੀਤੀ ਜਾਊਗੀ ਕਿ ਜਿਹੜਾ ਕੋਈ ਕੰਮ ਨਹੀਂ ਇਹਦੇ ਕੋਲ ਹੈਗਾ ਜਾਂ ਇਹ ਬੋਲਦਾ ਨਹੀਂ ਹੈਗਾ ਵਾਧੂ, ਕਿ ਇਹ ਬਾਕੀ ਮੁੰਡਿਆਂ ਦੀ ਤਰ੍ਹਾਂ ਮਤਲਬ ਕਿ ਐਕਟਿਵ ਨਹੀਂ ਹੈਗਾ ਜ਼ਿਆਦਾ, ਵੀ ਕਿਉਂ ਇਹ ਸੋਚਾਂ ਦੇ ਵਿੱਚ ਪਿਆ ਰਹਿੰਦਾ ਆ, ਵੀ ਤੁਸੀਂ ਉੱਥੋਂ ਪ੍ਰਾਰਥਨਾ ਕਰਾਓ। ਅਤੇ ਭਰਾ ਜਿਹੜੇ ਸੀਗੇ ਮ ਮਨਾ ਕਰਦੇ ਸੀ ਕਿਉਂਕਿ ਉੱਥੇ ਪਾਠ ਵੀ ਕਰਦੇ ਸੀਗੇ। ਅਤੇ ਇਹ ਬ੍ਰਦਰ ਦੱਸਦੇ ਨੇ ਕਿ ਜਦੋਂ ਇਹਨਾਂ ਦੀ ਸਿਸਟਰ ਇਹਨਾਂ ਨੂੰ ਕਹਿੰਦੇ ਸੀਗੇ ਕਿ ਤੁਸੀਂ ਚਰਚ ਜਾਓ ਤਾਂ ਇਹਨਾਂ ਨੂੰ ਗੁੱਸਾ ਬਹੁਤ ਆਉਂਦਾ ਸੀਗਾ, ਇਹ ਜਾਣਾ ਨਹੀਂ ਸੀ ਚਾਹੁੰਦੇ। ਤਾਂ ਅਚਾਨਕ ਕੀ ਹੋਇਆ ਕਿ ਇੱਕ ਦਿਨ ਇਹਨਾਂ ਦੀ ਸਿਸਟਰ ਨੇ ਕਾਲ ਕੀਤੀ ਅਤੇ ਇਹਨਾਂ ਨੂੰ ਕਿਹਾ ਕਿ ਤੁਸੀਂ ਮਾਰਨਿੰਗ ਮੇਰੇ ਕੋਲ ਆ ਜਾਓ, ਵੀ ਆਪਾਂ ਸਾਰੇ ਜਾਣੇ ਚਰਚ ਚੱਲਾਂਗੇ। ਅਤੇ ਇਸ ਭਰਾ ਨੇ ਫੋਨ ਕੱਟ ਦਿੱਤਾ। ਜਦੋਂ ਸੈਕਿੰਡ ਟਾਈਮ ਇਹਨਾਂ ਦੀ ਸਿਸਟਰ ਨੇ ਫੇਰ ਦੁਬਾਰਾ ਫੋਨ ਕੀਤਾ ਅਤੇ ਇਹਨਾਂ ਦੀ ਸਿਸਟਰ ਨੇ ਫੇਰ ਦੁਬਾਰਾ ਇਹੀ ਗੱਲ ਕੀਤੀ ਅਤੇ ਅਚਾਨਕ ਕੀ ਹੋਇਆ, ਇਹਨਾਂ ਦਾ ਦਰਵਾਜ਼ਾ ਖੜਕਿਆ ਅਤੇ ਜਦੋਂ ਇਹਨਾਂ ਨੇ ਡੋਰ ਖੋਲ੍ਹਿਆ ਤਾਂ ਡੋਰ 'ਤੇ ਇੱਕ ਪਾਸਟਰ ਖੜ੍ਹੇ ਸੀਗੇ ਆ ਕੇ, ਜੋ ਬਹੁਤ ਪੁਰਾਣੇ ਸਮੇਂ ਤੋਂ ਇਹਨਾਂ ਦੇ ਘਰ ਦੇ ਵਿੱਚ ਮਤਲਬ ਨਹੀਂ ਆਏ ਸੀਗੇ, ਬਹੁਤ ਲੰਮੇ ਸਮੇਂ ਤੋਂ ਨਹੀਂ ਆਏ ਸੀਗੇ, ਅਤੇ ਉਹ ਅਚਾਨਕ ਹੀ ਉਸ ਦਿਨ ਡੋਰ 'ਤੇ ਖੜ੍ਹੇ ਸੀਗੇ। ਅਤੇ ਜਦੋਂ ਇਹਨਾਂ ਦੇ ਭੈਣ ਨੇ ਪੁੱਛਿਆ ਕਿ ਕੌਣ ਘਰ ਆਇਆ ਹੈ, ਅਤੇ ਇਹਨਾਂ ਨੇ ਇਹਨਾਂ ਦੀ ਮਦਰ ਨੇ ਦੱਸਿਆ ਕਿ ਪਾਸਟਰ ਅੰਕਲ ਘਰ ਆਏ ਆ, ਅਤੇ ਇਹਨਾਂ ਦੀ ਭੈਣ ਨੇ ਕਿਹਾ ਕਿ ਮੇਰੀ ਗੱਲ ਕਰਵਾਓ। ਉਸ ਤੋਂ ਬਾਅਦ ਇਹਨਾਂ ਦੀ ਸਿਸਟਰ ਨੇ ਉਹਨਾਂ ਨਾਲ ਗੱਲ ਕੀਤੀ ਪ੍ਰਭੂ ਦੇ ਦਾਸ ਦੇ ਨਾਲ, ਔਰ ਉਹਨਾਂ ਨੂੰ ਕਿਹਾ ਕਿ ਇਹਨਾਂ ਦੇ ਲਈ ਤੁਸੀਂ ਪ੍ਰਾਰਥਨਾ ਕਰਕੇ ਜਾਇਓ ਕਿ ਪਰਮੇਸ਼ਰ ਇਹਨਾਂ ਦੀ ਬੁੱਧ ਨੂੰ ਖੋਲ੍ਹਣ, ਔਰ ਜਿਹੜੇ ਚੱਕਰਾਂ ਦੇ ਵਿੱਚ ਇਹ ਪਏ ਹੋਏ ਨੇ, ਜਿਹੜੇ ਇਹ ਵਿਧੀਆਂ ਦੇ ਵਿੱਚ, ਜਿਹੜੇ ਇਹ ਛਲ ਕਪਟ ਦੇ ਵਿੱਚ ਫਸੇ ਹੋਏ ਨੇ, ਪਰਮੇਸ਼ਰ ਇਹਨਾਂ ਨੂੰ ਆਜ਼ਾਦ ਕਰੇ। ਉਸ ਤੋਂ ਬਾਅਦ ਉਹ ਪਾਸਟਰ ਜੀ ਪ੍ਰਾਰਥਨਾ ਕਰਕੇ ਗਏ ਇਹਨਾਂ ਦੇ ਵਾਸਤੇ, ਸਾਰਿਆਂ ਦੇ ਵਾਸਤੇ। ਔਰ ਉਸ ਤੋਂ ਬਾਅਦ ਥੋੜ੍ਹੇ ਹੀ ਦਿਨਾਂ ਬਾਅਦ ਇਹ ਭਰਾ ਔਰ ਇਹਨਾਂ ਦੀ ਸਿਸਟਰ ਔਰ ਇਹਨਾਂ ਦੀ ਮਦਰ ਜਦੋਂ ਚਰਚ ਗਏ, ਤਾਂ ਚਰਚ ਜਦੋਂ ਗਏ ਇਹਨਾਂ ਨੂੰ ਨਹੀਂ ਪਤਾ ਸੀ ਕਿ ਬੰਦਗੀ ਆ, ਬਸ ਜਸਟ ਇਹ ਰਿਸ਼ਤੇਦਾਰੀ ਬੇਸ 'ਤੇ ਹੀ ਚਰਚ ਗਏ ਸੀਗੇ। ਉਸ ਤੋਂ ਬਾਅਦ ਜਦੋਂ ਇਹ ਚਰਚ ਗਏ ਤਾਂ ਚਰਚ ਦੇ ਵਿੱਚ ਦੁਸ਼ਟ ਆਤਮੇ ਜਿਹੜੇ ਸੀਗੇ ਇਹਨਾਂ ਦੀ ਮਦਰ ਦੇ ਅੰਦਰ ਜ਼ਾਹਰ ਹੋਏ, ਇਹਨਾਂ ਦੀ ਮਤਲਬ ਕਿ ਇਹਨਾਂ ਦੇ ਅੰਦਰ ਦੁਸ਼ਟ ਆਤਮੇ ਜਿਹੜੇ ਜ਼ਾਹਰ ਹੋਏ, ਤਾਂ ਉਸ ਦਿਨ ਤੋਂ ਇਹਨਾਂ ਦੀ ਮਦਰ ਨੇ ਤੌਬਾ ਕੀਤੀ ਔਰ ਇਹ ਉਸ ਦਿਨ ਤੋਂ ਹੀ ਇਸ ਭਰਾ ਨੇ ਤੌਬਾ ਕੀਤੀ। ਅਤੇ ਹੁਣ ਇਸ ਟਾਈਮ ਪ੍ਰਭੂ ਦਾ ਬਪਤਿਸਮਾ ਭਰਾ ਨੇ ਵੀ ਲਿਆ, ਇਹਨਾਂ ਦੀ ਮਦਰ ਨੇ ਵੀ ਲਿਆ, ਔਰ ਪੂਰੀ ਫੈਮਿਲੀ ਨੇ ਪ੍ਰਭੂ ਨੂੰ ਜਾਣਿਆ ਅਤੇ ਗ੍ਰਹਿਣ ਕੀਤਾ। ਔਰ ਇਸ ਸਮੇਂ ਭਰਾ ਬਿਲਕੁਲ ਠੀਕ ਨੇ, ਕੰਮ ਵੀ ਕਰਦੇ ਨੇ, ਤੰਦਰੁਸਤੀ ਪਰਮੇਸ਼ਰ ਨੇ ਦਿੱਤੀ ਹੈ। ਔਰ ਪਰਮੇਸ਼ਰ ਨੇ ਇਹਨਾਂ ਨੂੰ ਇੱਕ ਬਾਈਕ ਦੇ ਨਾਲ ਵੀ ਬਲੈਸ ਕੀਤਾ, ਪਰਮੇਸ਼ਰ ਨੇ ਇਹਨਾਂ ਨੂੰ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਦੇ ਨਾਲ ਬਲੈਸ ਕੀਤਾ ਹੈ। ਪਰਮੇਸ਼ਰ ਨੇ ਇਹਨਾਂ ਨੂੰ ਮਤਲਬ ਕਿ ਤੰਦਰੁਸਤੀ ਦਿੱਤੀ, ਨਸ਼ਿਆਂ ਤੋਂ ਦੂਰ ਰੱਖਿਆ, ਬੁਰੀ ਸੰਗਤ ਤੋਂ ਦੂਰ ਰੱਖਿਆ, ਮਿਹਨਤ ਕਰਦੇ ਆ, ਆਪਣੇ ਘਰ ਨੂੰ ਚਲਾਉਂਦੇ ਆ। ਅਤੇ ਪਰਮੇਸ਼ਰ ਦੇ ਅੱਗੇ ਭਰਾ ਉਮੀਦ ਕਰਦੇ ਆ ਕਿ ਪਰਮੇਸ਼ਰ ਇਹਨਾਂ ਨੂੰ ਅੱਗੇ ਵੀ ਸੰਭਾਲ ਕੇ ਰੱਖਣ। ਔਰ ਸੱਚਮੁੱਚ ਇਹਨਾਂ ਦੀ ਜ਼ਿੰਦਗੀ ਜਿਹੜੀ ਆ ਇਸ ਤਰ੍ਹਾਂ ਪਰਮੇਸ਼ਰ ਨੇ ਬਚਾਈ। ਤਾਂ ਹੁਣ ਇਹ ਪਰਮੇਸ਼ਰ ਦੇ ਲਈ ਅਰਾਧਨਾ ਕਰਦੇ ਆ, ਪਰਮੇਸ਼ਰ ਦੇ ਲਈ ਗੀਤ ਭਜਨ ਗਾਉਂਦੇ ਆ, ਔਰ ਇਹ ਬਿਲਕੁਲ ਵਫਾਦਾਰ ਨੇ। ਕੋਈ ਵੀ ਕਿਸੇ ਤਰ੍ਹਾਂ ਦਾ ਪਾਪ, ਕੋਈ ਵੀ ਕਿਸੇ ਤਰ੍ਹਾਂ ਦਾ ਮੀਨਜ਼ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਈਰਖਾ ਨਫ਼ਰਤ ਕਿਸੇ ਦੇ ਲਈ ਵੀ ਇਹਨਾਂ ਦੇ ਦਿਲ 'ਚ ਨਹੀਂ ਹੈਗੀ, ਔਰ ਕੋਈ ਵੀ ਪਾਪ, ਕੋਈ ਵਿਭਚਾਰ ਇਹਨਾਂ ਦੀ ਜ਼ਿੰਦਗੀ 'ਚ ਨਹੀਂ ਹੈਗਾ, ਨਸ਼ਾ ਕੋਈ ਜ਼ਿੰਦਗੀ 'ਚ ਨਹੀਂ ਹੈਗਾ। ਅਤੇ ਪਰਮੇਸ਼ਰ ਦਾ ਧੰਨਵਾਦ ਕਰਦੇ ਕਿ ਪਰਮੇਸ਼ਰ ਨੇ ਇਹਨਾਂ ਨੂੰ ਇੱਕ ਸਾਫ਼ ਸੁਥਰੀ ਲਾਈਫ ਦਿੱਤੀ ਹੈ ਅਤੇ ਪਰਮੇਸ਼ਰ ਨੇ ਇਹਨਾਂ ਨੂੰ ਹੁਣ ਤੱਕ ਸੰਭਾਲ ਕੇ ਰੱਖਿਆ। ਅਤੇ ਇਸ ਭਰਾ ਦਾ ਜਿਹੜਾ ਸੁਭਾਅ ਆ ਉਹ ਦਇਆਵਾਨ ਆ, ਇਹ ਦੂਸਰਿਆਂ ਦੇ ਲਈ ਹਮੇਸ਼ਾ ਮਦਦ ਦੇ ਲਈ ਖੜ੍ਹੇ ਰਹਿੰਦੇ ਆ। ਔਰ ਸੱਚਮੁੱਚ ਪਰਮੇਸ਼ਰ ਨੇ ਵੀ ਇਹਨਾਂ ਨੂੰ ਬਹੁਤਾਇਤ ਦੇ ਨਾਲ ਆਸ਼ੀਸ਼ ਦਿੱਤੀ ਹੈ, ਔਰ ਪਰਮੇਸ਼ਰ ਇਹਨਾਂ ਨੂੰ ਹੋਰ ਵੀ ਵਧਾਵੇ। ਔਰ ਇਹਨਾਂ ਦੇ ਅਸੀਂ ਸਾਰੇ ਪ੍ਰਾਰਥਨਾ ਕਰਦੇ ਕਿ ਪਰਮੇਸ਼ਰ ਇਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਹਰ ਤਰ੍ਹਾਂ ਦਾ ਦੁੱਖ ਤਕਲੀਫ ਕੱਢ ਦੇਵੇ। ਅਗਰ ਕੋਈ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਮੀ ਘਟੀ ਆ, ਉਹ ਵੀ ਪਰਮੇਸ਼ਰ ਦੂਰ ਕਰੇ ਅਤੇ ਪਰਮੇਸ਼ਰ ਇਸ ਭਰਾ ਨੂੰ ਬੁਲੰਦੀਆਂ ਤੱਕ ਲੈ ਕੇ ਜਾਵੇ ਔਰ ਆਪਣੇ ਘਰ ਦਾ ਅੱਛਾ ਪ੍ਰਬੰਧ ਕਰਨ 'ਚ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੇ। ਔਰ ਸੱਚਮੁੱਚ ਭਰਾ ਦੀ ਪੂਰੀ ਫੈਮਿਲੀ ਨੂੰ ਪਰਮੇਸ਼ਰ ਬਲੈਸ ਕਰਨ ਔਰ ਇਸ ਭਰਾ ਨੂੰ ਪਰਮੇਸ਼ਰ ਆਸ਼ੀਸ਼ ਬਰਕਤ ਦੇਣ। ਤੋ ਜਿੰਨੇ ਵੀ ਭੈਣ ਭਰਾਵਾਂ ਨੇ ਅੱਜ ਦੀ ਇਸ ਗਵਾਹੀ ਨੂੰ ਸੁਣਿਆ, ਜਿੱਦਾਂ ਪਰਮੇਸ਼ਰ ਨੇ ਇਸ ਭਰਾ ਦੀ ਜ਼ਿੰਦਗੀ ਨੂੰ ਬਦਲਿਆ ਜੋ ਕਿ ਨਾਮੁਮਕਿਨ ਸੀਗਾ, ਸਾਰਿਆਂ ਦੀ ਜ਼ਿੰਦਗੀ ਨੂੰ ਪਰਮੇਸ਼ਰ ਬਦਲੇ। ਪਰਮੇਸ਼ਰ ਹਰ ਇੱਕ ਦੇ ਹਰ ਇੱਕ ਦੇ ਬੱਚੇ ਨੂੰ ਨਸ਼ੇ ਤੋਂ, ਵਿਭਚਾਰ ਤੋਂ ਦੂਰ ਰੱਖੇ, ਬੁਰੀ ਸੰਗਤ ਤੋਂ ਦੂਰ ਰੱਖੇ। ਪਰਮੇਸ਼ਰ ਆਪਣੇ ਕੰਮਾਂ ਦੇ ਵਿੱਚ ਹਰ ਇੱਕ ਜਨ ਨੂੰ ਲਗਾਈ ਰੱਖਣ। ਔਰ ਸੱਚਮੁੱਚ ਅੱਜ ਦੀ ਗਵਾਹੀ ਦੇ ਦੁਆਰਾ ਬਹੁਤ ਸਾਰੇ ਭਰਾ, ਬਹੁਤ ਸਾਰੀਆਂ ਭੈਣਾਂ ਆਸ਼ੀਸ਼ ਔਰ ਬਰਕਤ ਨੂੰ ਪਾਉਣ। ਇਹ ਸਾਰੀ ਗਵਾਹੀ ਪਰਮੇਸ਼ਰ ਨੇ ਜਿਹੜੀ ਸਾਨੂੰ ਦਿੱਤੀ, ਪਰਮੇਸ਼ਰ ਜੀ ਦਾ ਵੀ ਧੰਨਵਾਦ ਕਰਦੇ ਹਾਂ। ਪਰਮੇਸ਼ਰ ਸੁਣਨ ਵਾਲਿਆਂ ਨੂੰ ਵੀ ਔਰ ਗਵਾਹੀ ਲਿਖਾਉਣ ਵਾਲਿਆਂ ਨੂੰ ਵੀ ਆਸ਼ੀਸ਼ ਔਰ ਬਰਕਤ ਦੇਣ ਔਰ ਸਾਰੇ ਘਰਾਣੇ ਦੇ ਲੋਕ ਪਰਮੇਸ਼ਰ ਹੁਣ ਤੋਂ ਲੈ ਕੇ ਸਦਾ ਤੱਕ ਸੰਭਾਲ ਕੇ ਰੱਖਣ। ਕੱਲ੍ਹ ਫਿਰ ਮਿਲਾਂਗੇ ਇੱਕ ਹੋਰ ਨਵੀਂ ਗਵਾਹੀ ਦੇ ਨਾਲ। ਜਦ ਤੱਕ ਦੇ ਲਈ ਸਾਰਿਆਂ ਨੂੰ ਜੈ ਮਸੀਹ ਦੀ।